ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਦੇਵ ਗ੍ਰੀਨਲੈਂਡ ਨਰਸਰੀ ਨਾਲ, ਦੇਵ ਲਾਈਵ ਰੇਡੀਓ ਪੇਜ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਅੱਜ ਵਾਲੀ ਜਿਹੜੀ ਵੀਡੀਓ ਹੈ, ਬੜੀ ਅਹਿਮ ਵੀਡੀਓ ਹੈ, ਤੁਸੀਂ ਸਾਰਿਆਂ ਨੇ ਦੱਬ ਕੇ ਸ਼ੇਅਰ ਕਰਨੀ ਹੈ। ਅੱਜ ਤੁਹਾਨੂੰ ਦੱਸਣਾ ਹੈ ਵੀ ਜਿਹੜੇ ਆਪਣੇ ਬੂਟੇ ਸਕਸੈਸ ਕਿਉਂ ਨਹੀਂ ਹੁੰਦੇ। ਸੋ ਬੂਟਾ ਕੋਈ ਵੀ ਹੋਵੇ, ਅਸੀਂ ਅੰਜੀਰ ਦਾ ਬੂਟਾ ਲਿਆ, ਆਲਰੇਡੀ ਛੋਟੀ ਜਿਹੀ ਅੰਜੀਰ ਨੇ ਫਰੂਟ ਚੱਕਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਇਹਨੂੰ ਤੁਹਾਨੂੰ ਦੱਸਦੇ ਆ ਵੀ ਆਪਣੇ ਬੂਟ ਜਿਹੜੇ ਬੂਟੇ ਲਾਉਣ ਵੇਲੇ ਆਪਾਂ ਕਿੰਨੀ ਵੱਡੀ ਗਲਤੀ ਕਰਦੇ ਆ। ਸੋ ਉਹਨੂੰ ਉਹਦੇ ਨਾਲ ਤੁਹਾਡੇ ਜਿਹੜੇ ਕਿੰਨੇ ਕੁ ਵਿਚਾਰ ਮਿਲਦੇ ਨੇ, ਕਮੈਂਟ ਕਰਕੇ ਦੱਸਿਓ। ਤੇ ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਹੈ ਕਿ ਬੂਟਾ ਲਾਉਣ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜਿਹੜਾ ਅਸੀਂ ਰੱਖਦੇ ਹੀ ਨਹੀਂਗੇ। ਇੱਕ ਗੱਲ ਸਭ ਤੋਂ ਵੱਡੀ ਹੋਰ ਕਿ ਆਪਾਂ ਜਦੋਂ ਵੀ ਨਰਸਰੀ ਤੋਂ ਬੂਟਾ ਲੈਂਦੇ ਆ ਤਾਂ ਘੱਟ ਤੋਂ ਘੱਟ ਇੱਕ ਹਫ਼ਤਾ ਉਹਨੂੰ ਆਪਣੀ ਐਨਵਾਇਰਮੈਂਟ ਵਿੱਚ ਜਾ ਕੇ ਘਰ 'ਚ ਰੱਖਿਆ ਕਰੋ, ਕਿਸੇ ਰੁੱਖ ਦੀ ਛਾਵੇਂ। ਉੱਥੇ ਧਿਆਨ ਰੱਖਣਾ ਵੀ ਇਹਨੂੰ ਪਾਣੀ ਥੱਲੋਂ ਮਿਲਣਾ ਚਾਹੀਦਾ ਹੈ। ਇੱਥੋਂ ਆਪਾਂ ਕਈ ਵਾਰੀ ਬੂਟਾ ਰੱਖ ਲੈਂਦੇ ਆ ਜਾਂ ਆਪਣਾ ਟਾਈਮ ਨਹੀਂ ਮਿਲਦਾ ਤਾਂ ਆਪਾਂ ਉੱਪਰੋਂ ਪਾਣੀ ਪਾਉਂਦੇ ਆ ਇਹਨੂੰ। ਆ ਵੇਖੋ, ਛੇਕ ਹੁੰਦੇ ਆ ਸਾਈਡਾਂ ਤੋਂ, ਇੱਥੋਂ ਪਾਣੀ ਨਿਕਲ ਜਾਂਦਾ। ਸੋ ਇਹ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਜੇ ਪਾਣੀ ਦੇਣ ਤੋਂ ਪਹਿਲਾਂ ਜਿਹੜੇ ਬੂਟੇ ਲਿਫਾਫਿਆਂ 'ਚ ਪਏ ਆ, ਉਹਨਾਂ ਦੇ ਥੱਲੇ ਪਾਣੀ ਚਾਹੀਦਾ ਹੁੰਦਾ, ਨਾ ਕਿ ਉੱਪਰੋਂ ਪਾਣੀ ਪਾਉਣਾ ਚਾਹੀਦਾ। ਥੱਲੋਂ ਆਪਣੇ ਆਪ ਹੀ ਇਹ ਪਾਣੀ ਲੈ ਲੈਂਦਾ। ਤੇ ਜਿਹੜੀ ਅਗਲੀ ਗੱਲ ਹੈ, ਤੁਸੀਂ ਕਹੋਗੇ ਕਿ ਬੂਟੇ ਨੂੰ ਜਾਂਦੇ ਸਾਰ ਕਿਉਂ ਨਹੀਂ ਲਾਉਣਾ ਚਾਹੀਦਾ? ਇੱਕ ਤਾਂ ਬੂਟਾ ਨਰਸਰੀ ਦੇ ਵਿੱਚੋਂ ਨਿਕਲ ਕੇ ਜਾਂਦਾ ਹੈ, ਨੰਬਰ ਦੋ ਆਪਾਂ ਉਹਦਾ ਲਿਫਾਫਾ ਲਾਹੁਣਾ ਹੁੰਦਾ ਹੈ ਔਰ ਉਹਨੂੰ ਰਸਤੇ ਦੇ ਵਿੱਚ ਟਰਾਂਸਪੋਰਟ ਹੋ ਕੇ ਜਾਂਦੀ ਹੈ, ਸਾਰੀ ਸਟ੍ਰੈਸ ਹੀ ਮਿਲਦੀ ਜਾਂਦੀ ਹੈ ਬੂਟੇ ਨੂੰ ਘਰ ਪਹੁੰਚਣ ਤੱਕ। ਜਾਂਦਿਆਂ ਫਿਰ ਆਪਾਂ ਉਹਦਾ ਲਿਫਾਫਾ ਲਾਹ ਕੇ ਲਾ ਦਿੰਦੇ ਆ। ਸੋ ਕਿਤੇ ਨਾ ਕਿਤੇ ਬੂਟੇ ਸੁੱਕ ਜਾਂਦੇ ਆ, ਸਟ੍ਰੈਸ ਚ ਆਉਂਦੇ ਆ, ਫਿਰ ਆਪਾਂ ਕਹਿੰਦੇ ਆ ਨਰਸਰੀ ਵਿੱਚ ਤਾਂ ਹਰੇ ਭਰੇ ਸੀਗੇ, ਸਾਡਾ ਬੂਟਾ ਕਿਉਂ ਸੁੱਕ ਗਿਆ? ਸੋ ਦੋਸਤੋ, ਬੂਟੇ ਨੂੰ ਘੱਟ ਤੋਂ ਘੱਟ ਇੱਕ ਹਫ਼ਤਾ ਆਪਣੇ ਐਨਵਾਇਰਮੈਂਟ 'ਚ ਕਿਸੇ ਬੂਟੇ ਦੇ ਥੱਲੇ, ਜਿੱਥੇ ਉਹਦੇ ਪਾਣੀ ਖੜ੍ਹ ਜਾਏ ਥੱਲੇ, ਜਾਂ ਕਿਸੇ ਪਤੀਲੇ 'ਚ ਜਾਂ ਕਿਸੇ ਹੋਰ ਪਰਾਤ ਵਗੈਰਾ 'ਚ ਤੁਸੀਂ ਰੱਖ ਸਕਦੇ ਹੋ, ਕਿਸੇ ਲੋਹੇ ਦੇ ਬਰਤਨ 'ਚ। ਪਾਣੀ ਜ਼ਿਆਦਾ ਨਹੀਂ ਭਰਾਉਣਾ, ਸਿਰਫ ਪਾਣੀ ਆ ਥੱਲੇ ਥੱਲੇ ਰਹਿਣਾ ਚਾਹੀਦਾ ਹੈ, ਯਾਨੀ ਕਿ ਇਹਦੇ ਤੀਜੇ ਹਿੱਸੇ 'ਚ ਪਾਣੀ ਥੱਲੇ ਖੜ੍ਹਨਾ ਚਾਹੀਦਾ ਹੈ। ਤੇ ਤੁਸੀਂ ਫਿਰ ਬੂਟੇ ਵੇਖਿਓ ਵੀ ਕਿੱਦਾਂ ਚੱਲਦੇ ਆ। ਔਰ ਲਗਾਤਾਰ ਵੀ ਇੱਕ ਹਫ਼ਤਾ ਪਾਣੀ ਨਹੀਂ ਠੱਲਣਾ, ਜਿਵੇਂ ਇੱਕ ਦਿਨ ਪਾਣੀ ਪਾਤਾ, ਫਿਰ ਇੱਕ ਦਿਨ ਵਿੱਚੋਂ ਰੈਸਟ, ਫਿਰ ਇਸ ਤਰ੍ਹਾਂ ਪਾਣੀ ਠੱਲੋਗੇ, ਬੂਟੇ ਲਾਓਗੇ, ਫਿਰ ਮੈਨੂੰ ਦੱਸਿਓ ਵੀ ਬੂਟੇ ਨੇ ਕਿੰਨੀ ਗਰੋਥ ਕੀਤੀ ਹੈ। ਸੋ ਬੜੀ ਅਹਿਮ ਵੀਡੀਓ ਅੱਜ ਦੀ, ਬੜੀ ਅਹਿਮ ਵੀਡੀਓ ਹੋਣ ਵਾਲੀ ਹੈ। ਤੇ ਹੁਣ ਇਹਦੇ ਗੱਲ ਕਰਾਂਗੇ ਆਪਾਂ, ਜਦੋਂ ਬੂਟਾ ਆਪਾਂ ਲਾ ਦਿੰਨੇ ਆ ਤਾਂ ਬੂਟੇ ਦਾ ਜਿਹੜਾ ਘੇਰਾ ਹੈ, ਜਿੱਥੇ ਆਪਾਂ ਪਾਣੀ ਰੋਕਣਾ ਹੈ, ਉਹ ਕਿਵੇਂ ਬਣਾਉਣਾ, ਸਭ ਤੋਂ ਵੱਡੀ ਇੰਪੋਰਟੈਂਟ ਚੀਜ਼ ਉਹ ਹੈ, ਉਹਦੇ ਬਾਰੇ ਜਾਣਕਾਰੀ ਦਿੰਨੇ ਆ। ਤੇ ਹੁਣ ਤੁਹਾਨੂੰ ਦੱਸਦੇ ਆ ਬੂਟਾ ਲਾਉਣ ਵੇਲੇ ਇਹਦੇ ਥੱਲੇ ਜਿਹੜੇ ਤੱਤ ਪੈਣੇ ਆ, ਤੁਸੀਂ ਨੀਮ ਖਲੀ ਪਾਓ ਇਹਦੇ ਥੱਲੇ, ਜਿਹੜੀ ਫੰਗਸ ਨੂੰ ਕੰਟਰੋਲ ਕਰੂਗੀ, ਸਿਉਂਕ ਨੂੰ ਨਹੀਂ ਪੈਣ ਦਊਗੀ। ਔਰ ਇੱਕ ਟ੍ਰਾਈਕੋਡਰਮਾ ਪਾਊਡਰ ਆਉਂਦਾ, ਸਾਫ ਨਾਂ ਤੇ ਵੀ ਆਉਂਦਾ, ਹੋਰ ਕਈ ਕੰਪਨੀਆਂ ਦਾ, ਚੰਗੀ ਕੰਪਨੀਆਂ ਤੁਸੀਂ ਉਹ ਪਾ ਸਕਦੇ ਹੋ। ਤੇ ਇਹਦੇ ਨਾਲ ਤੁਸੀਂ ਬੋਨ ਮੀਲ, ਹੱਡੀਆਂ ਦਾ ਚੂਰਾ ਜਿਹੜਾ, ਉਹ ਵੀ ਕਿਸੇ ਚੰਗੀ ਕੰਪਨੀ ਦਾ ਪਾਓ। ਮੈਂ ਕੰਪਨੀ ਦਾ ਅੱਜ ਕਿਸੇ ਦਾ ਨਾਮ ਨਹੀਂ ਲੈਣਾ। ਸਾਡੇ ਕੋਲ ਜਿਹੜਾ ਹੁੰਦਾ ਹੈ, ਉਹ ਸਾਡੇ ਕੋਲੇ ਬ੍ਰਾਂਡ ਹੈ ਇੱਕ ਬੜਾ ਵੱਡਾ, ਜਿਹਨੂੰ ਸਾਰੀ ਦੁਨੀਆ ਜਾਣਦੀ ਹੈ। ਸਾਡੇ ਕੋਲ ਇਫਕੋ ਕੰਪਨੀ ਦਾ ਹੁੰਦਾ ਸੀ, ਇਹ ਵਰਤਦੇ ਆ। ਸੋ ਤੁਸੀਂ ਕੋਈ ਵੀ ਚੰਗੀ ਕੰਪਨੀ ਦਾ ਪਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਗੱਲ ਕਰਦੇ ਆ ਹੁਣ ਬੂਟਾ ਹੈ, ਬੂਟੇ ਦਾ ਲਿਫਾਫਾ ਇੱਥੋਂ ਐ ਲਾਹੁਣਾ ਆਪਾਂ, ਥੱਲੋਂ ਥੱਲੋਂ ਗੋਲ ਗੋਲ ਘੁਮਾ ਕੇ ਐ ਕੱਟ ਲੈਣਾ ਤੇ ਥੱਲੋਂ ਵਾਲਾ ਇਹਨੂੰ ਕੱਲੇ ਨੂੰ ਲਾਹ ਦੇਣਾ। ਥੱਲੋਂ ਵਾਲਾ ਆ, ਸਾਈਡ ਵਾਲਾ ਨਹੀਂ ਹੱਲ ਲਾਉਣਾ। ਸਾਈਡ ਵਾਲਾ ਆ ਮਿੱਟੀ ਜਿਹੜੀ ਹੈ ਨਾਲ ਲਾ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਥੱਲੋਂ ਵਾਲਾ ਉਤਾਰ ਕੇ ਇਹਨੂੰ ਫਿਰ ਇੱਥੋਂ ਖਿੱਚਣਾ ਹੈ। ਜੇ ਕਈ ਵਾਰੀ ਨਹੀਂ ਉਤਰਦਾ ਲਿਫਾਫਾ, ਤਾਂ ਇੱਥੋਂ ਤੁਸੀਂ ਬਲੇਡ ਦੀ ਮਦਦ ਨਾਲ ਐ ਮਿੱਟੀ ਹਟਾ ਕੇ ਕੱਟ ਕੇ ਤੇ ਫਿਰ ਇਹਨੂੰ ਐ ਲਾਹ ਸਕਦੇ ਹੋ। ਸੋ ਇਹ ਬੜੇ ਜ਼ਰੂਰੀ ਨੁਕਤੇ ਐ ਬੂਟਾ ਲਾਉਣ ਵੇਲੇ। ਇੱਕ ਗੱਲ ਹੋਰ, ਹੁਣ ਇਹ ਬੂਟਾ ਲੱਗ ਗਿਆ, ਮੰਨ ਲਓ ਆ ਲੱਗ ਗਿਆ, ਆਪਾਂ ਇੱਥੋਂ ਐ ਘੇਰਾ ਬਣਾਉਂਦੇ ਆ, ਜਿਹੜਾ ਗਲਤ ਹੈ ਐ ਨੂੰ। ਸਗੋਂ ਜਿਹੜੀ ਮਿੱਟੀ ਮੁੱਢ ਚ ਆ ਉਹ ਹਟਾ ਦਿੰਨੇ ਆ ਵੀਰੋ। ਸੋ ਮਿੱਟੀ ਹਟਾਉਣੀ ਨਹੀਂ, ਮਿੱਟੀ ਨਾਲ ਲਾਉਣੀ ਹੈ। ਆਹ ਦੇਖ ਲਓ, ਐਦਾਂ ਜਦੋਂ ਧਰਤੀ ਦੇ ਵਿੱਚ ਬੂਟਾ ਲੱਗ ਗਿਆ, ਇਹਦੇ ਨਾਲ ਆਹ ਚੀਜ਼ ਆ ਵੀ ਸ਼ੇਪ ਬਣਾ ਦੇਣੀ ਸਾਰੇ ਪਾਸੇ। ਜਿਹੜਾ ਪਾਣੀ ਹੈ ਉਹ ਇਹਦੇ ਮੁੱਢ 'ਚ ਨਹੀਂ ਪੈਣਾ ਚਾਹੀਦਾ। ਜਦੋਂ ਵੀ ਪਾਣੀ ਲੱਗਣਾ ਕਿਸੇ ਵੀ ਬੂਟੇ ਨੂੰ, ਮੁੱਢ 'ਚ ਪਾਣੀ ਜਿਹੜਾ ਉਹ ਨਹੀਂ ਪੈਣਾ ਚਾਹੀਦਾ, ਔਰ ਜਿਹੜਾ ਪਾਣੀ ਹੈ ਉਹ ਸਾਈਡਾਂ ਤੇ ਆਵੇ। ਜਦੋਂ ਸਾਈਡਾਂ ਤੇ ਪਾਣੀ ਆਊਗਾ ਤਾਂ ਇਹਦੇ ਮੁੱਢ ਦੇ ਵਿੱਚ ਨਹੀਂ ਜਾਊਗਾ ਪਾਣੀ, ਤਾਂ ਬੂਟਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਵਧੀਆ ਢੰਗ ਦੇ ਨਾਲ ਫੁਟਾਰਾ ਵੀ ਕਰੂਗਾ, ਫਰੂਟ ਵੀ ਵਧੀਆ ਆਊਗਾ ਉਹਨੂੰ। ਸੋ ਇਹ ਗੱਲਾਂ ਬੜੀਆਂ ਧਿਆਨ ਰੱਖਣ ਯੋਗ ਨੇ। ਇੱਕ ਬੂਟੇ ਨੂੰ ਜਿੰਨਾ ਚਿਰ ਇਹਦਾ ਪੱਤਾ ਖੜਾ ਰਹਿੰਦਾ ਉੱਪਰ, ਓਨੀ ਦੇਰ ਤੱਕ ਇਹਨੂੰ ਪਾਣੀ ਨਹੀਂ ਲਾਉਣਾ ਚਾਹੀਦਾ। ਜਦੋਂ ਹਲਕਾ ਜਿਹਾ ਬੂਟਾ ਕੁਮਲਾਉਂਦਾ ਹੈ, ਜਿਵੇਂ ਆ ਕੁਮਲਾ ਰਿਹਾ ਹੁਣ, ਇਹ ਸੁੱਕਾ ਪਿਆ ਬਿਲਕੁਲ, ਆ ਦੇਖੋ, ਆ ਕੁਮਲਾ ਰਿਹਾ ਸਾਈਡ ਤੋਂ ਪੱਤਾ, ਇਹ ਹੌਲੀ ਹੌਲੀ ਕੁਮਲਾ ਜਾਊਗਾ, ਉਦੋਂ ਇਹਨੂੰ ਪਾਣੀ ਲੋੜ ਅਨੁਸਾਰ ਦੇਣਾ। ਸੋ ਇਹ ਨੁਕਤੇ ਬੜੇ ਅਹਿਮ ਨੇ, ਇਹ ਤੁਹਾਨੂੰ ਕਿਸੇ ਨੇ ਦੱਸਣੇ। ਸੋ ਬੂਟੇ ਨੂੰ ਸਭ ਤੋਂ ਵੱਡੀ ਖੁਰਾਕ ਹੈ। ਅਸੀਂ ਸਾਰਾ ਇੱਕ ਮਿਕਸਚਰ ਤਿਆਰ ਕਰਦੇ ਹਾਂ, ਸਾਰੇ ਤੱਤ ਉਹਦੇ ਵਿੱਚ, bone meal, doctor neem, Epsom salt, ਔਰ ਇਹਦੇ ਨਾਲ ਕਾਫੀ ਸਾਰੇ ਤੱਤ, ਜਿਪਸਮ ਮੀਲ ਆਉਂਦਾ ਹੈ, ਉਹਦੇ ਵਿੱਚ ਸਾਰੇ ਜਿੰਨੇ ਵੀ ਤੱਤ ਤੱਤ ਹੈ, ਜ਼ਿੰਕ ਹੈ, ਸਲਫਰ ਹੈ, ਸਾਰੇ ਰਲੇ ਹੁੰਦੇ ਹੈ। ਸਾਰੇ ਬਣਾ ਕੇ ਇੱਕ ਹਫ਼ਤੇ ਬਾਅਦ ਇੱਕ ਮੁੱਠੀ ਪਾਉਣੀ ਹੁੰਦੀ ਹੈ। ਫਿਰ ਦੱਸਿਓ ਵੀ ਬੂਟਾ ਚੱਲਦਾ ਕਿ ਨਹੀਂ ਚੱਲਦਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ। ਧੰਨਵਾਦ।